ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਾਹਰਲੇ ਦੇਸ਼ਾਂ ਦੀ, ਜਿਵੇਂ ਕਿ ਆਪਣੇ ਮੁੰਡੇ ਕੁੜੀਆਂ ਬਾਹਰ ਜਾਂਦੇ ਆ, ਜਿਵੇਂ ਕਿ ਆਪਾਂ ਕਹਿ ਦਈਏ ਫੋਰਨ ਕੰਟਰੀਆਂ 'ਚੋਂ ਇੰਡੀਆ ਨੂੰ ਛੱਡ ਕੇ। ਕਿਉਂਕਿ ਪਹਿਲੀ ਗੱਲ ਤਾਂ ਆਪਾਂ ਕਰਾਂਗੇ ਸਰਕਾਰਾਂ ਦੀ ਵੀ ਇਸ ਕਰਕੇ ਬਾਹਰ ਜਾਂਦੇ ਆ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ, ਕਿਉਂਕਿ ਇੱਧਰ ਬਈ ਰੁਜ਼ਗਾਰ ਨਹੀਂ ਹੈਗਾ। ਮੁੰਡੇ ਕੁੜੀਆਂ ਆਪਣੇ ਪਲੱਸ ਟੂ ਐਮ ਏ ਕਰ ਕਰਕੇ ਵੀ ਨੌਕਰੀਆਂ ਨਹੀਂ ਮਿਲਦੀਆਂ ਤੇ ਮਜ਼ਦੂਰੀਆਂ ਕਰ ਰਹੇ ਆ। ਤੇ ਇਸ ਕਰਕੇ ਅੱਜ ਦੀ ਆਪਾਂ ਤੁਹਾਨੂੰ ਗੱਲ ਦੱਸਣ ਜਾ ਰਹੇ ਹਾਂ, ਜੋ ਪੰਜਾਬੀ ਕੁੜੀ ਆਪਣੇ ਪੱਕੇ ਹੋਣ ਦੇ ਮਾਰੇ ਬਈ ਉੱਧਰ ਦਾ ਮਾਹੌਲ ਵੀ ਬਹੁਤ ਮੰਨ ਕੇ ਚੱਲੀਏ ਵੀ ਕਹਿ ਦਈਏ ਖਰਾਬ ਹੋ ਰਿਹਾ ਹੈਗਾ, ਕਿਉਂਕਿ ਬਾਹਰਲੀ ਕੰਟਰੀ ਹੈ ਜਿਵੇਂ ਆਪਾਂ ਕਹਿ ਦਈਏ। ਪਹਿਲੀ ਨੰਬਰ ਤਾਂ ਆਪਾਂ ਕਵਾਂਗੇ ਵੀ ਆਪਣੇ ਪੰਜਾਬ 'ਚ ਜੋ ਜਾਂਦੇ ਉਹਨਾਂ ਦੀ ਗਲਤੀ ਹੈ, ਉਹਨਾਂ ਦੀ ਕੋਈ ਗਲਤੀ ਨਹੀਂ ਫੋਰਨ ਕੰਟਰੀ ਵਾਲਿਆਂ ਦੀ, ਕਿਉਂਕਿ ਜੋ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਜਾ ਕੇ ਉੱਥੇ ਕੁਝ ਵੀ ਜੋ ਕਰਦੇ ਹੈਗੇ, ਮੰਨ ਕੇ ਚਲੋ ਪੱਕੇ ਹੋਣ ਦੇ ਮਾਰੇ ਵਿਆਹ ਕਰਾਉਂਦੇ ਉੱਧਰ। ਜਿਵੇਂ ਆਪਣੇ ਪੰਜਾਬ ਦੀ ਕੁੜੀ, ਆਪਾਂ ਕਹਿਣਾ ਤਾਂ ਚਾਹੁੰਦੇ ਨਹੀਂ ਆਪਣੇ ਇੰਡੀਆ ਦੇ ਹੀ ਇਹਦੇ 'ਚ ਬੇਇੱਜ਼ਤੀ ਆ, ਪਰ ਆਪਾਂ ਫਿਰ ਵੀ ਬਈ ਸਾਵਧਾਨ ਕਰਨਾ ਚਾਹੁੰਦੇ ਹਾਂ, ਲੋਕਾਂ ਤੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ। ਆਪਣਾ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ, ਅਤੇ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਦੇਖੋ ਆਪਣਾ ਤੁਹਾਡੇ ਸਿਰ 'ਤੇ ਚੈਨਲ ਚੱਲਦਾ, ਜੋ ਵੀ ਆਪਣੀ ਪੰਜਾਬ ਦੇ ਵਿੱਚ ਗੱਲਬਾਤ ਹੁੰਦੀ ਆ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਅਤੇ ਅੱਜ ਦੀ ਆਪਾਂ ਗੱਲ ਕਰਾਂਗੇ ਇੱਕ ਆਪਣੇ ਇੰਡੀਆ ਦੀ ਕੁੜੀ ਆ ਜੋ ਕਿ ਅਫਰੀਕਾ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਜੋ ਹੁੰਦੇ ਹੈਗੇ ਈਗਰੋ, ਇਹਨਾਂ ਦੇ ਨਾਲ ਪੱਕੇ ਹੋਣ ਨੂੰ ਮੰਨ ਕੇ ਚੱਲ ਵੀ ਉਹਨਾਂ ਨਾਲ ਵਿਆਹ ਕਰਾ ਰੱਖਿਆ। ਉਸ ਆਪਾਂ ਥੋੜ੍ਹੀ ਜਿਹੀ ਕਲਿੱਪ ਕੱਟ ਕੇ ਪਾ ਦਾਂਗੇ ਇਸ ਵੀਡੀਓ ਦੇ ਵਿੱਚ, ਲਿੰਕ ਮਿਲ ਜੂਗਾ ਤੁਹਾਨੂੰ। ਅਤੇ ਉਹ ਬਈ ਕੀ ਵਜ੍ਹਾ ਕੀ ਬਣਦੀ ਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚੋਂ ਇੱਧਰੋਂ ਜਿਵੇਂ ਆਪਾਂ ਕਹਿ ਦਈਏ ਵੀ ਨੌ ਨੌਕਰੀਆਂ ਨਹੀਂ ਰਹਿ ਮਿਲਦੀਆਂ ਆਪਾਂ ਨੂੰ, ਪੜ੍ਹ ਲਿਖ ਕੇ ਬੰਦਾ ਥੱਕ ਅੱਕ ਕੇ ਕੋਈ ਨਾ ਕੋਈ ਪੈਰ ਪੱਟਦਾ ਯਾਰ, ਵੀ ਚਲੋ ਪੈਸਾ ਕਮਾਉਣ ਵਾਸਤੇ ਬਹੁਤ ਕੁਛ ਕਰਨਾ ਪੈਂਦਾ, ਪਰ ਆਪਾਂ ਇਹ ਨਹੀਂ ਕਹਿੰਦੇ ਵੀ ਆਪਦਾ ਜ਼ਮੀਰ ਵੀ ਨਾ ਵੇਚੋ ਯਾਰ, ਆਪਦਾ ਜ਼ਿੰਦਗੀ ਜੀਓ ਨਜ਼ਾਰੇ ਨਾਲ। ਜੇ ਆਪਾਂ ਇੱਧਰ ਪੰਜਾਬ ਦੇ ਵਿੱਚ ਥੋੜ੍ਹਾ ਮੋਟਾ ਕੰਮ ਕਰ ਲਾਂਗੇ ਫਿਰ ਕਿਹੜਾ ਪਾਣੀ ਜਾਨ ਨਿਕਲ ਜੂ, ਕੋਈ ਗੱਲ ਨਹੀਂ, ਕੰਮ ਤਾਂ ਹੁੰਦੇ ਰਹਿੰਦੇ ਆ ਮਾੜੇ ਮੋਟੇ ਘੱਟ ਵੱਧ, ਪਰ ਕਦੇ ਇਹ ਨਾ ਹੋਵੇ ਆਪਦਾ ਜ਼ਮੀਰ ਥੋੜ੍ਹੀ ਵੇਚਣਾ ਚਾਹੀਦਾ। ਹੁਣ ਇਹ ਪੰਜਾਬਣ ਕੁੜੀ ਆਪਣੀ, ਇਹਦੇ ਵਿੱਚ ਇੰਡੀਆ ਦੀ ਬੇਇੱਜ਼ਤੀ ਹੁੰਦੀ ਆਪਣੇ ਦੀ, ਜਿਹੜੇ ਹਿਸਾਬ ਨਾਲ ਇਹਨੇ ਅਫਰੀਕਾ ਦੇ ਵਿੱਚ ਜੋ ਆਪਾਂ ਕਹਿ ਦਈਏ ਵੀ ਪੱਕੇ ਜਿਹੇ ਰੰਗ ਦੇ, ਜਿਹਨੂੰ ਆਪਾਂ ਕਹਿੰਦੇ ਹੈਗੇ ਈਗਰੋ ਕਹਿ ਦਿੰਦੇ ਆ, ਕਾਲੇ ਵੀ ਕਹਿ ਦਿੰਦੇ ਉਹਨਾਂ ਨੂੰ, ਹੈ ਨਾ, ਜਾ ਕੇ ਬਈ ਉਹਨਾਂ ਨਾਲ ਜਿਵੇਂ ਵਿਆਹ ਕਰਾਇਆ ਪੱਕੇ ਹੋਣ ਦੀ ਮਾਰੀ ਨੇ। ਅਤੇ ਇਹਦੇ ਵਿੱਚ ਕੀ ਕਹਿ ਰਿਹਾ ਉਹ, ਇਸ ਵੀਡੀਓ 'ਚ ਆਪਾਂ ਕਲਿੱਪ ਵੀ ਕੱਟ ਕੇ ਪਾਵਾਂਗੇ। ਪਹਿਲਾ ਨੰਬਰ ਆਪਦੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਜੋ ਅਸੀਂ ਦੇਖੀ ਉਹ ਚੀਜ਼ ਦੱਸ ਰਹੇ ਹਾਂ ਵੀ ਦੇਖੋ ਜੋ ਚੀਜ਼ ਆਪਾਂ ਕਹਿੰਦੇ ਹਾਂ ਵੀ ਆਪਾਂ ਇੱਧਰ ਆਪਾਂ ਖਾਂਦੇ ਹਾਂ ਖਾਣਾ, ਹੈ ਨਾ, ਉਹਨੂੰ ਖਾਣਾ ਵੀ ਉੱਧਰਲਾ ਖਾਣਾ ਪੈ ਰਿਹਾ ਜੋ ਖਾਂਦੇ ਆ, ਠੀਕ ਆ।
ਉੱਥੇ ਆਪਦੀ ਮਰਜ਼ੀ ਥੋੜ੍ਹੀ ਚੱਲੂ, ਬਾਹਰਲਾ ਦੇਸ਼ ਆ ਯਾਰ, ਜੋ ਉਹ ਖਾਣਗੇ ਆਪਾਂ ਨੂੰ ਵੀ ਖਾਣਾ ਪਊ ਮਾਸ ਮਿੱਟੀ, ਕਿਉਂਕਿ ਮਾਸ ਮਿੱਟੀ ਖਾਂਦੇ ਆ ਉਹ। ਜਿਵੇਂ ਕਿ ਲਾ ਲਓ ਚਿਕਨ ਬਰਿਆਨੀ ਲਾ ਲਓ, ਆਂਡੇ ਵਗੈਰਾ ਤੇ ਹੋਰ ਲਾ ਲਓ। ਰੋਟੀ ਪਾਣੀ ਤਾਂ ਘੱਟ ਖਾਂਦੇ ਆਪਣਾ, ਜਿਵੇਂ ਆਪਾਂ ਕਹਿੰਦੇ ਵੀ ਰੋਟੀ ਖਾਂਦੇ ਆਪਾਂ ਪੰਜਾਬੀ ਲੋਕ ਸਿੱਧੀ ਸਬਜ਼ੀ ਰੋਟੀ ਖਾਂਦੇ ਹਾਂ, ਤੇ ਉਹ ਇਹ ਚੀਜ਼ਾਂ ਨਹੀਂ ਖਾਂਦੇ। ਤੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਇੰਟਰਵਿਊ ਦੇ ਵਿੱਚ ਕੀ ਕਰ ਰਿਹਾ, ਉਹ ਕੁੜੀ ਸਮਾਂ ਦੀ ਦੰਦ ਕੱਢ ਰਹੀ ਆ, ਉਹ ਉਹ ਉਹਦੀ ਬੇਇੱਜ਼ਤੀ ਕਰ ਰਿਹਾ ਇੰਗਲਿਸ਼ ਦੇ ਵਿੱਚ ਬੋਲ ਕੇ ਵੀ, ਕਹਿੰਦਾ ਜੋ ਇਹ ਖਾਣਾ ਬਣਾ ਰਹੀ ਆ ਬਿਲਕੁਲ ਪਸੰਦ ਨਹੀਂ ਮੈਨੂੰ, ਕਹਿੰਦਾ ਵੀ ਬਹੁਤ।
ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।